ਵੀਰਾਂ ਨੂੰ ਮੇਰਾ ਸਤਿ ਸ੍ਰੀ ਅਕਾਲ। ਵਿਚਾਰ ਆਟੋ ਵਾਲਿਆਂ ਦੇ, ਦੁਕਾਨਦਾਰਾਂ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੱਲ ਤੋਂ ਇਹ
ਬੱਸਾਂ ਚੱਲਣੀਆਂ ਚਾਹੀਦੀਆਂ, ਬੱਸ ਘੰਟੇ ਬਾਅਦ ਮਿਲਦੀ ਹੈ।
ਦੇ ਪਾਸੋਂ ਚੁੰਗੀ।
ਜੀ, ਬਹੁਤ ਵਧੀਆ ਸਟੈਪ ਚੱਕਿਆ ਸਰਕਾਰ ਨੇ। ਪਹਿਲਾਂ ਉਰੇ ਮਾਲ ਬਣਾਉਣਾ ਸੀ, ਬੱਚੇ ਆਉਂਦੇ ਨੇ ਰੋਜ਼ ਉਰੇ ਪੜ੍ਹਨ, ਉਹਨਾਂ ਨੂੰ ਫਾਇਦਾ ਹੀ ਹੋਇਆ ਇੱਥੇ।
ਵੈਸੇ ਤਾਂ ਵਧੀਆ ਹੀ ਲੱਗ ਰਿਹਾ, ਬਟ ਬੱਸਾਂ ਹਲੇ ਵੀ ਦੇਖ ਲਓ ਬਹੁਤ ਭਰੀਆਂ ਭਰੀਆਂ ਜਾ ਰਹੀਆਂ ਨੇ।
ਦੋਸਤੋ, ਤੁਹਾਡੀ ਜਾਣਕਾਰੀ ਦੱਸ ਦਈਏ, ਲੇਡੀਜ਼ ਜੈਂਟਸ ਬਾਥਰੂਮ ਥੋੜਾ ਅੱਗੇ ਨੇ, ਬਾਕੀ।
ਤੁਹਾਨੂੰ ਉਡੀਕ ਕਰਨੀ ਪਈ ਬੱਸ ਦੀ ਜੀ ਉਰੇ?
ਵੈਸੇ ਤਾਂ ਟਾਈਮ ਲੱਗ ਰਿਹਾ, ਪਹਿਲਾਂ ਨਾਲੋਂ ਅੱਧਾ ਘੰਟੇ ਨੇੜੇ ਹੋ ਗਿਆ।
ਯਾਨੀ ਕਿ ਪੁਰਾਣਾ ਬੱਸ ਸਟੈਂਡ ਓਪਨ ਹੋਤੇ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ?
ਆਈ ਪਹਿਲੀ ਵਾਰ ਆਈ ਇੱਥੇ।
ਅੱਛਾ, ਚਲੋ ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ
ਕਿ ਹੁਣ ਨਾਲ ਦੀ ਨਾਲ ਗੁਰਦੁਆਰੇ ਜਿੱਧਰ ਮਰਜ਼ੀ ਆਪਾਂ ਸਹੀ ਟਰੈਵਲ ਕਰ ਸਕਦੇ ਆ। ਜੌਬ ਵਗੈਰਾ ਕਰਦੇ ਆ, ਫਿਰ ਸਹੀ ਮਾਇਨੇ ਤੋਂ ਅਸੀਂ ਚੱਲ ਜਾਂਦੇ ਆ।
ਬਹੁਤ ਵਧੀਆ ਲੱਗਿਆ ਜੀ। ਇਹ ਟਾਈਮ ਦੀ ਵੀ ਬੱਚਤ ਹੈਗੀ ਜੀ ਬਹੁਤ। ਖਾਣ ਪੀਣ ਦੀਆਂ ਦੁਕਾਨਾਂ ਖੁੱਲ ਜਾਣ, ਜਿਵੇਂ ਵੇਰਕਾ ਦੇ ਬੂਥ ਹੋ ਗਿਆ, ਜਿਵੇਂ ਲੱਸੀ ਵਗੈਰਾ।
ਇਹ ਸਰ ਅੱਗੇ ਸਾਡੀ ਕੰਮ ਚੱਲ ਗਿਆ ਸਰ ਸਾਡਾ ਅੱਗੇ ਨਾਲੋਂ। ਆਮ ਪਾਰਟੀ
ਅਜੀਤਪਾਲ ਕੋਹਲੀ ਜੀ ਦਾ ਜੀ।
ਦਾ ਸਾਡਾ ਕੰਮ।
ਉਹ ਮਾੜਾ ਮੋਟਾ ਸਾਹ ਆਉਣ ਲੱਗ ਗਿਆ ਜੀ। ਗੇਟ ਬੰਦ ਹੋ ਗਿਆ ਸੀ, ਉਧਰੋਂ ਕਣਕਾਂ ਬੰਦ ਕਰਤੀ ਸਰਕਾਰ ਨੇ। ਗਰੀਬ ਆਦਮੀ ਭੁੱਖਾ ਮਰਨ ਵਾਲਾ ਹੋ ਗਿਆ ਜੀ, ਰੋਟੀ ਖਾਣ ਤੋਂ ਔਖੇ ਹੋ ਗਏ ਸੀ। ਵੱਡੀ ਖੁਸ਼ੀ ਹੈ ਸਾਡੇ ਅਜੀਤਪਾਲ ਸਿੰਘ ਕੋਹਲੀ ਐਮਐਲਏ, ਜਿਨ੍ਹਾਂ ਦੇ ਸਦਕਾ ਸਾਡੀ ਝੋਲੀ 'ਚ ਖੈਰ ਪਈ ਹੈ।
ਇਹ 9 ਮਹੀਨਿਆਂ ਬਾਅਦ ਦੁਬਾਰਾ ਰੀਓਪਨ ਕਰ ਦਿੱਤਾ ਗਿਆ ਜੀ।
ਅਹਿਮਦਾਬਾਦ ਦੁਬਾਰਾ ਬੱਚੇ ਦਾ ਜਨਮ ਹੋ ਗਿਆ ਹੈ।
ਹਾਂਜੀ, ਹਾਂਜੀ।
ਦੋ ਚਾਰ ਦਿਨ ਅਸੀਂ ਕੋਹਲੀ ਸਾਹਿਬ ਨੂੰ ਬੁਲਾ ਕੇ ਪੂਰੀ ਤਰ੍ਹਾਂ ਸਨਮਾਨਿਤ ਕਰਾਂਗੇ, ਤਹਿ ਦਿਲੋਂ ਧੰਨਵਾਦ ਕਰਾਂਗੇ।
ਨਹੀਂ, ਨਹੀਂ।
ਕਿਵੇਂ ਲੱਗੀ ਹੈ ਕਿ ਖੁਸ਼ ਆਮਦੀਦ, ਨਮਸਕਾਰ ਪੰਜਾਬੀ ਵੀਰਾਂ ਨੂੰ ਮੇਰਾ ਸਤਿ ਸ੍ਰੀ ਅਕਾਲ। ਤੁਹਾਡਾ ਹੋਸਟ ਹਾਂ ਦੋਸਤ JASS EXPRESS ਇੱਕ ਧਮਾਕੇਦਾਰ ਬਲੌਗ ਨਾਲ ਤੁਹਾਡੇ ਰੂਬਰੂ ਹੋ ਰਿਹਾ ਜੀ। ਸਭ ਤੋਂ ਪਹਿਲਾਂ ਦੇਸੀ ਦੇ ਮਹੀਨੇ, ਨਵਾਂ ਸਾਲ, ਨਾਨਕਸ਼ਾਹੀ 556 ਸੰਮਤ ਦੀਆਂ ਤੁਹਾਨੂੰ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਪ੍ਰਮਾਤਮਾ ਕਰੇ ਤੁਹਾਡਾ ਨਵਾਂ ਸਾਲ ਹਰ ਪਲ ਹਰ ਦਿਨ ਚੜ੍ਹਦੀ ਕਲਾ 'ਚ, ਖੁਸ਼ੀਆਂ ਖੇੜਿਆਂ ਨਾਲ ਭਰਿਆ ਰਹੇ ਜੀ। ਤੇ ਅੱਜ ਸੰਗਰਾਂਦ ਤੇ ਪੰਚਮੀ ਦਾ ਸ਼ੁਭ ਦਿਹਾੜਾ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਹੁਤ ਵੱਡੀ ਖੁਸ਼ਖਬਰੀ, ਪਟਿਆਲੇ ਨੂੰ ਮਿਲਣ ਜਾ ਰਿਹਾ ਦੂਜਾ ਲੋਕਲ 30 ਕਿਲੋਮੀਟਰ ਤੱਕ ਦਾ ਬੱਸ ਸਟੈਂਡ। ਬੱਸ ਸਟੈਂਡ 'ਚ ਕੀ ਕੀ ਸਹੂਲਤਾਂ ਨੇ, ਤੇ ਅੱਜ ਦਾ ਬਲੌਗ ਥੋੜ੍ਹਾ ਅਲੱਗ ਰਹਿਣ ਵਾਲਾ ਜੀ। ਤੁਹਾਨੂੰ ਉਹਦੇ ਵਿੱਚ ਅੱਜ ਵਿਚਾਰ ਆਟੋ ਵਾਲਿਆਂ ਦੇ, ਦੁਕਾਨਦਾਰਾਂ ਦੇ, ਸਟੂਡੈਂਟ ਤੇ ਲੋਕੀ ਰਾਹਗੀਰਾਂ ਨੂੰ ਕਿਹੜੀਆਂ ਕਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਤੇ ਕਿਹੜੀ ਪਰੇਸ਼ਾਨੀਆਂ ਨੇ, ਅੱਜ ਉਹਦੇ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਜੀ। 30 ਸਾਲ ਪਹਿਲਾਂ ਬੇਅੰਤ ਸਿੰਘ ਜੀ ਨੇ ਇਸ ਬੱਸ ਸਟੈਂਡ ਦਾ ਉਦਘਾਟਨ ਕੀਤਾ ਸੀ ਤੇ ਅੱਜ ਦਾ ਬਲੌਗ ਅਸੀਂ ਸ਼ੁਰੂ ਕਰਦੇ ਹਾਂ ਇਹ ਸਟੂਡੈਂਟਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੱਲ ਤੋਂ ਇਹ old bus stand ਜੋ ਪਟਿਆਲੇ ਦਾ ਦੁਬਾਰਾ ਰੀਓਪਨ ਕੀਤਾ ਗਿਆ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ।
ਅੱਛਾ ਜੀ, ਤੇ ਤੁਹਾਨੂੰ ਪਹਿਲਾਂ ਕੀ ਦਿੱਕਤਾਂ ਆਉਂਦੀਆਂ ਸੀ ਜੋ ਬੱਸ ਸਟੈਂਡ ਬੰਦ ਹੋ ਗਿਆ ਸੀ?
ਸਾਨੂੰ ਬੱਸਾਂ ਨਹੀਂ ਮਿਲਦੀਆਂ ਸੀਗੀਆਂ, ਅਸੀਂ ਖੜੇ ਰਹਿੰਦੇ ਸੀਗੇ 2 ਘੰਟੇ, ਘੰਟਾ।
ਤੇ ਆਪਣਾ ਤੁਸੀਂ ਅਪ ਡਾਊਨ ਕਿੱਥੋਂ ਕਰਨਾ ਹੁੰਦਾ ਹੈ ਵੈਸੇ?
ਘਨੌਰ ਤੋਂ।
ਡੇਲੀ ਦਾ ਹੁੰਦਾ ਤੁਹਾਡਾ ਜੀ ਆਣਾ ਜਾਣਾ?
ਹਾਂਜੀ।
ਹਾਂ, ਤਾਂ ਤੁਹਾਨੂੰ ਮਹਿੰਗੇ ਟੈਂਪੋ ਦੇ ਖਰਚੇ ਕਰਨੇ ਪੈਂਦੇ ਹੋਣੇ।
ਹਾਂਜੀ।
ਦੋ ਦੋ ਬਦਲਣੇ ਪੈਂਦੇ ਹੋਣੇ।
ਹਾਂਜੀ।
ਤੇ ਵੈਸੇ ਬੱਸ ਸਟੈਂਡ ਤੋਂ ਹੋਰ ਤੁਸੀਂ ਕੀ ਚਾਹੁੰਦੇ, ਕੀ ਫੈਸਿਲਿਟੀ ਹੋਰ ਹੋਣੀ ਚਾਹੀਦੀਆਂ ਨੇ ਜੋ ਇਸ ਟਾਈਮ ਨਹੀਂ ਤੁਹਾਨੂੰ ਲੱਗ ਰਹੀਆਂ?
ਬੱਸਾਂ ਚੱਲਣੀਆਂ ਚਾਹੀਦੀਆਂ, ਬੱਸਾਂ ਜ਼ਿਆਦਾ ਘੱਟ ਚੱਲਦੀਆਂ।
ਜਿਵੇਂ ਹੁਣ ਘਨੌਰ ਦੀ ਕਿੰਨੀ ਦੇਰ ਬਾਅਦ ਬੱਸ ਮਿਲ ਰਹੀ ਹੈ ਤੁਹਾਨੂੰ?
ਘੰਟੇ ਬਾਅਦ ਮਿਲਦੀ ਹੈ।
ਯਾਨੀ ਘੰਟੇ ਬਾਅਦ ਬੱਸ ਮਿਲ ਰਹੀ ਹੈ। ਸਰਕਾਰ ਨੂੰ ਚਾਹੀਦਾ ਹੈ 20-20 ਮਿੰਟ ਬਾਅਦ ਬੱਸ ਮਿਲਣੀ ਚਾਹੀਦੀ ਹੈ। ਬਾਕੀ ਜਿਵੇਂ ਪੀਣ ਦਾ ਪਾਣੀ ਵਗੈਰਾ, ਬਾਕੀ ਫੈਸਿਲਿਟੀ ਹੈਗੀਆਂ ਨੇ?
ਫਿਲਹਾਲ ਤਾਂ ਹੈਗੀਆਂ ਹੀ ਆ, ਬਾਕੀ ਪਤਾ ਨਹੀਂ, ਦੇਖਿਆ ਨਹੀਂ।
ਚਲੋ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ ਆਪਣੇ ਵਿਚਾਰ ਸਾਂਝੇ ਕਰਨ ਲਈ ਜੀ।
ਦੋਸਤੋ, ਅੱਜ ਬੱਸ ਸਟੈਂਡ ਦਾ ਬਲੌਗ ਬਣਾ ਕੇ ਸਾਨੂੰ ਇਹ ਪਤਾ ਲੱਗਿਆ ਜੀ, ਉਰੇ ਜ਼ਿਆਦਾ ਮਿੰਨੀ ਬੱਸਾਂ ਨੇ, ਮਿੰਨੀ ਬੱਸਾਂ ਦੀਆਂ ਸੀਟਾਂ ਘੱਟ ਹੈ ਤੇ ਅੱਧੇ ਦੇ ਅੰਤਰਾਲ ਬਾਅਦ ਚੱਲ ਰਹੀਆਂ ਨੇ। ਉਹਦੇ ਕਰਕੇ ਥੋੜ੍ਹੀ ਸਵਾਰੀਆਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਪਹਿਲਾ ਨੰਬਰ ਦੇਖੋਗੇ ਭਵਾਨੀਗੜ੍ਹ ਦਾ ਕਾਊਂਟਰ ਹੈ ਜੀ, ਦੂਜੇ ਨੰਬਰ 'ਤੇ ਪਾਸੋਂ ਚੁੰਗੀ, ਤੀਜੇ ਨੰਬਰ 'ਤੇ ਘਨੌਰ ਜੀ, ਚੌਥਾ ਨੰਬਰ ਕਾਊਂਟਰ ਹੈ ਜੀ ਆਪਣਾ ਨਾਭੇ ਦਾ ਜੀ, ਤੇ ਉਸ ਤੋਂ ਬਾਅਦ ਜਿਹੜਾ ਲਾਸਟ ਕਾਊਂਟਰ ਹੈ ਜੀ ਪੰਜਵਾਂ ਸਮਾਣੇ ਦਾ ਜੀ, ਤੇ ਉਸ ਤੋਂ ਬਾਅਦ 6-7 ਨਵੇਂ ਬੱਸ ਸਟੈਂਡ ਦੇ ਕਾਊਂਟਰ ਹੈ ਜੀ। ਫਿਲਹਾਲ ਦੀ ਘੜੀ ਸਰਹੰਦ ਰਾਜਪੁਰੇ ਦੀ ਸਹੂਲਤ ਉਰੇ ਨਹੀਂ ਦੇਖੀ ਜਾ ਰਹੀ ਕਿਉਂਕਿ ਬੱਸਾਂ ਦੀ ਘਾਟ ਹੈ ਜੀ। ਸੀਐਮ ਸਾਹਿਬ ਨੇ ਕਿਹਾ ਸੀ 1 ਜਾਂ 1.5 ਮਹੀਨੇ ਅੰਦਰ ਬੱਸਾਂ ਦੂਜੀਆਂ ਪ੍ਰੋਵਾਈਡ ਵੀ ਕਰਾਈਆਂ ਜਾਣਗੀਆਂ ਜੀ, ਤੇ 40 EV ਬੱਸਾਂ ਯਾਨੀ ਇਲੈਕਟ੍ਰਿਕ ਬੱਸਾਂ ਜਿਵੇਂ ਚੰਡੀਗੜ੍ਹ ਤੋਂ ਦੇਖੀਆਂ ਨੇ ਉਵੇਂ ਦੀਆਂ ਪਾਈਆਂ ਜਲਦੀ ਜਾਣਗੀਆਂ। ਇੱਥੇ ਤੱਕ ਐਂਟਰੀ ਬੰਦ ਹੈ ਜੀ, ਸਿਰਫ ਲੇਡੀਜ਼ ਜੈਂਟਸ ਟੋਇਲਟ ਜਾਣ ਲਈ ਅੱਗੇ ਬਣਾਇਆ ਗਿਆ ਜੀ।
ਸਤਿ ਸ਼੍ਰੀ ਅਕਾਲ ਭਾਜੀ, ਅੱਜ ਪਟਿਆਲੇ ਦਾ Old Bus stand ਦੁਬਾਰਾ ਸ਼ੁਰੂ ਹੋਇਆ ਜੀ, ਤਾਂ ਕੀ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ ਜੀ?
ਹਾਂਜੀ, ਬਹੁਤ ਵਧੀਆ ਸਟੈਪ ਚੱਕਿਆ ਸਰਕਾਰ ਨੇ। ਪਹਿਲਾਂ ਉਰੇ ਮਾਲ ਬਣਾਉਣਾ ਸੀ, ਪਰ ਇਹਨਾਂ ਨੇ ਕੈਂਸਲ ਕਰਤਾ ਤੇ ਹੁਣ ਉਰੇ ਦੁਬਾਰਾ ਬੱਸ ਸਟੈਂਡ ਖੋਲਤਾ। ਜਿਹੜੇ ਬੱਚੇ ਆਉਂਦੇ ਨੇ ਰੋਜ਼ ਉਰੇ ਪੜ੍ਹਨ, ਉਹਨਾਂ ਨੂੰ ਫਾਇਦਾ ਹੀ ਹੋਇਆ। ਇੱਥੇ ਬੱਸ ਸਟੈਂਡ ਜਾਂਦੇ ਸੀ ਨਵੇਂ, ਉੱਥੇ ਦੂਰ ਨੇੜੇ ਪੈਂਦਾ ਸੀ, ਨੇੜੇ ਦੂਰ ਪੈਂਦਾ ਸੀ ਸਾਡੇ ਘਰ ਤੋਂ ਨਾਭੇ ਤੋਂ, ਤੇ ਹੁਣ ਸਾਨੂੰ ਨੇੜੇ ਆ। ਤੇ ਸਾਡੀ ਬੱਸ ਹੁਣੀ ਆ ਗਈ ਸੀ, ਜਾਣ ਲੱਗਿਆ ਬੱਸ ਜੀ।
ਅੱਛਾ, ਇਹ ਆਪਣਾ ਤੁਸੀਂ ਸਟੂਡੈਂਟ ਹੋ ਜੀ?
ਹਾਂਜੀ।
ਡੇਲੀ ਆਪਣਾ ਤੁਸੀਂ ਕਰਦੇ ਹੋ?
ਹਾਂਜੀ।
ਯਾਨੀ ਆ ਪਹਿਲਾਂ ਤੁਹਾਨੂੰ ਮਹਿੰਗੇ ਟੈਂਪੂ ਦੇ ਖਰਚੇ ਕਰਨੇ ਪੈਂਦੇ ਸੀ।
ਹਾਂਜੀ, ਬਸ 10 ਰੁਪਏ ਦਾ ਫਰਕ ਪਿਆ, ਪਰ ਟਾਈਮ ਵੇਸਟ ਹੁੰਦਾ ਸੀ, ਪੈਸੇ ਦਾ ਚੱਕਰ ਨਹੀਂ, ਉਧਰ ਦੂਰ ਜਾਣਾ ਪੈਂਦਾ ਤਾਂ ਕਰਕੇ ਟਾਈਮ ਵੇਸਟ ਸੀ।
ਆ ਗਿਆ ਜੀ। ਬਾਕੀ ਉਰੇ ਬੱਸ ਸਟੈਂਡ ਤੁਹਾਨੂੰ ਕਿਵੇਂ ਲੱਗਾ? ਹਾਲੇ ਖਾਣ ਪੀਣ ਦੀ ਸਹੂਲਤਾਂ ਹਾਲੇ ਹੈ ਨਹੀਂ ਤੇ ਹਾਲੇ ਹੁਣੀ ਸ਼ੁਰੂ ਕੀਤਾ ਹੈਗਾ ਇੱਕ ਅੱਧਾ ਦਿਨ ਤੋਂ।
ਚਲੋ ਕੋਈ ਨਹੀਂ, ਖਾਣ ਪੀਣ ਦਾ ਤਾਂ ਹੌਲੀ ਹੌਲੀ ਆਜੂ, ਪਰ ਚਲੋ ਬੱਸ ਤਾਂ ਮਿਲੇ ਹਜੇ।
ਚਲੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਤੁਹਾਡੀ ਬੱਸ ਲੱਗ ਰਹੀ ਹੈ ਅਜੇ ਤੱਕ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਸਟੂਡੈਂਟ ਹੋ, ਵੈਸੇ ਹੁਣ ਡੇਲੀ ਦਾ ਤੁਹਾਨੂੰ ਅਪ ਡਾਊਨ ਕਰਨਾ ਕਿਵੇਂ ਲੱਗਦਾ ਹੁਣ ਜੋ ਪੁਰਾਣਾ ਬੱਸ ਸਟੈਂਡ ਦੁਬਾਰਾ ਖੋਲ ਦਿੱਤਾ ਗਿਆ ਜੀ?
ਵੈਸੇ ਤਾਂ ਵਧੀਆ ਹੀ ਲੱਗ ਰਿਹਾ, ਬਟ ਬੱਸਾਂ ਹਲੇ ਵੀ ਦੇਖ ਲਓ ਬਹੁਤ ਭਰੀਆਂ ਭਰੀਆਂ ਜਾ ਰਹੀਆਂ ਨੇ।
ਨਹੀਂ, ਹਾਲੇ ਥੋੜਾ ਜਿਹਾ ਦਿੱਕਤ ਹੈ ਨਾ, ਇੱਕੋ ਦਮ ਥੋੜਾ ਟਾਈਮ ਤਾਂ ਲੱਗਦੀ ਹੈ ਕਿਸੇ ਚੀਜ਼ ਨੂੰ।
ਹਾਂਜੀ।
ਪ੍ਰਸ਼ਾਸਨ ਕਹਿ ਵੀ ਰਿਹਾ ਕਿ ਸਾਨੂੰ 20-25 ਦਿਨ ਲੱਗ ਜਾਣਗੇ ਹੋਰ ਬੱਸਾਂ ਲਾਉਣ ਦੇ, ਹਾਲੇ ਛੋਟੀਆਂ ਬੱਸਾਂ ਨੇ।
ਹਾਂਜੀ, ਹਲੇ ਚਲੋ ਸ਼ੁਰੂਆਤ ਹੋਈ ਹੈ, ਵਧੀਆ ਲੱਗ ਰਿਹਾ।
ਬਾਕੀ ਤੁਸੀਂ ਕਿਹੜੀ ਜਗ੍ਹਾ ਤੋਂ ਸਫ਼ਰ ਕਰ ਅਪ ਡਾਊਨ ਕਰਦੇ ਹੋ ਡੇਲੀ?
ਅਸੀਂ ਪਹਿਲਾਂ ਪਿੰਡ ਤੋਂ ਆਉਂਦੇ ਹਾਂ।
ਅੱਛਾ ਜੀ।
ਤੇ ਨਵੇਂ ਬੱਸ ਸਟੈਂਡ ਜਾ ਕੇ ਫਿਰ ਉੱਥੋਂ ਪੁਰਾਣੇ ਬੱਸ ਸਟੈਂਡ ਬੱਸ ਲੈ ਕੇ ਅਸੀਂ ਬਾਰਾਦਰੀ ਕੋਰਸ 'ਚ ਲੱਗੇ ਹੋਏ ਹਾਂ।
ਅੱਛਾ ਜੀ।
ਤੇ ਫਿਰ ਇੱਥੋਂ ਤੁਰ ਕੇ ਜਾਂਦੇ ਹਾਂ।
ਤੇ ਤੁਹਾਨੂੰ ਕਿਵੇਂ ਲੱਗਿਆ ਸਰਕਾਰ ਦਾ ਕਦਮ ਇਹ ਕਿ ਬੱਸ ਸਟੈਂਡ ਦੁਬਾਰਾ ਰੀਓਪਨ ਕਰ ਦਿੱਤਾ ਗਿਆ?
ਵਧੀਆ ਲੱਗਿਆ।
Okay, thank you so much ਜੀ।
ਦੋਸਤੋ, ਤੁਹਾਡੀ ਜਾਣਕਾਰੀ ਦੱਸ ਦਈਏ, ਲੇਡੀਜ਼ ਜੈਂਟਸ ਬਾਥਰੂਮ ਥੋੜਾ ਅੱਗੇ ਨੇ, ਬਾਕੀ 13 ਘੰਟੇ ਖੁੱਲ੍ਹੇ ਰਹਿੰਦੇ ਨੇ ਸਵੇਰੇ 7 ਵਜੇ ਤੋਂ ਲੈ ਕੇ 8 ਵਜੇ ਤੱਕ, ਜਦ ਤੱਕ ਸਵੇਰੇ ਬੱਸਾਂ ਚੱਲਦੀਆਂ ਨੇ ਸਵੇਰੇ 7 ਵਜੇ ਤੋਂ 8।
ਸਤਿ ਸ਼੍ਰੀ ਅਕਾਲ ਭਾਜੀ, ਪਟਿਆਲੇ ਦਾ ਦੂਜਾ Old Bus stand ਅੱਜ ਤੋਂ ਸਟਾਰਟ ਕੀਤਾ ਗਿਆ ਜੀ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ?
ਵਧੀਆ ਹੋ ਰਿਹਾ। ਪਹਿਲਾਂ ਆਪ ਹੀ ਮੇਨ ਤਾਂ ਜੀ, ਪਹਿਲਾਂ ਸਾਰਾ ਕੁਝ ਇੱਥੇ ਕਵਰ ਕਰ ਰਿਹਾ ਸੀ।
ਹਾਂਜੀ, ਤਾਂ ਕਿੱਥੋਂ ਤੁਸੀਂ ਕਿੱਥੇ ਸਫ਼ਰ ਕਰ ਰਹੇ ਹੋ?
ਜੀ, ਘਨੌਰ ਸਾਈਡ ਹੀ ਆ।
ਘਨੌਰ ਦਾ। ਤਾਂ ਕਿੰਨਾ ਮਿੰਟ ਤੁਹਾਨੂੰ ਉਡੀਕ ਕਰਨੀ ਪਈ ਬੱਸ ਦੀ ਜੀ ਉਰੇ?
ਵੈਸੇ ਤਾਂ ਟਾਈਮ ਲੱਗ ਰਿਹਾ ਪਹਿਲਾਂ ਨਾਲੋਂ, ਹਲੇ ਥੋੜਾ ਐਡਜਸਟਮੈਂਟ ਕਰਨੀ ਔਖੀ ਹੋ ਰਹੀ ਹੈ।
ਫਿਰ ਵੀ ਕਿੰਨਾ ਕੁ ਅੱਧਾ ਘੰਟਾ ਕਰਨਾ ਪਿਆ?
ਹਾਂ, ਅੱਧਾ ਘੰਟੇ ਦੇ ਨੇੜੇ ਹੋ ਗਿਆ।
ਯਾਨੀ ਅੱਧੇ ਘੰਟੇ ਦੇ ਅੰਤਰਾਲ ਬਾਅਦ ਤੁਹਾਨੂੰ ਘਨੌਰ ਦੀ 3 ਨੰਬਰ ਕਾਊਂਟਰ ਤੋਂ ਬੱਸ ਮਿਲੀ ਹੈ ਜੀ। ਬਾਕੀ ਤੁਸੀਂ ਹੋਰ ਕੀ ਫੈਸਿਲਿਟੀ ਚਾਹੁੰਦੇ ਹੋ, ਹੋਰ ਮਿਲਣੀ ਚਾਹੀਦੀ ਹੈ?
ਬੱਸਾਂ ਦਾ ਹੀ ਹੈ ਬਸ, ਮੇਨ ਤਾਂ ਹੀ ਹੈ।
ਜਿਵੇਂ ਪਾਣੀ ਦਾ ਪ੍ਰਬੰਧ?
ਸਭ ਕੁਛ ਹੈ ਨਹੀਂ, ਅੰਦਰ ਸਟਾਰਟਿੰਗ ਹੋਊਗੀ, ਵੈਸੇ ਤਾਂ ਹੋਊਗਾ ਸਟਾਰਟਿੰਗ।
ਬਾਕੀ ਜੋ ਦੇਖਣ ਜੋ ਲੱਗ ਰਿਹਾ ਕੋਈ ਦੁਕਾਨਾਂ ਹਾਲੇ ਖੁੱਲੀਆਂ ਨਹੀਂ ਹੋ ਰਹੀ ਜੀ।
ਹਾਂਜੀ।
ਦੋਸਤੋ, ਜਲਦ ਇਸ ਬੱਸ ਸਟੈਂਡ 'ਚ ਵੇਰਕਾ ਬੂਥ, ਸਨੈਕਸ ਦੀਆਂ, ਚਾਹ ਕੌਫੀ ਦੀਆਂ ਦੁਕਾਨਾਂ ਜਲਦੀ ਖੋਲ੍ਹੀਆਂ ਜਾਣਗੀਆਂ, ਜੋ ਕਿ ਫਿਲਹਾਲ ਦੀ ਘੜੀ ਹਾਲੇ ਨਹੀਂ ਹਨ ਜੀ।
ਪੁਰਾਣਾ ਬੱਸ ਸਟੈਂਡ ਓਪਨ ਹੋਤੇ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ?
ਮੈਂ ਤਾਂ ਆਈ ਹਾਂ, ਪਹਿਲੀ ਵਾਰ ਆਈ ਇੱਥੇ।
ਅੱਛਾ, ਚਲੋ ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਪਟਿਆਲੇ ਦਾ ਜਿਹੜਾ Old Bus stand ਸ਼ੁਰੂ ਹੋਇਆ ਜੀ 30 ਕਿਲੋਮੀਟਰ ਤੱਕ, ਤੇ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ?
ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੌਖਾ ਹੋ ਗਿਆ ਕਿ ਜਿੱਦਾਂ ਪਹਿਲਾਂ ਆਉਣ ਜਾਣ ਦੀ ਬਹੁਤ ਔਖੀ ਹੁੰਦੀ ਸੀ ਸਾਨੂੰ, ਕਿਉਂਕਿ ਦੂਰੋਂ ਦੂਰੋਂ ਆਉਣਾ ਹਨਾ, ਫਿਰ ਔਖਾ ਹੋਣਾ। ਇਸ ਕਰਕੇ ਹੁਣ ਨਾਲ ਦੀ ਨਾਲ ਗੁਰਦੁਆਰੇ ਵੀ ਜਿੱਧਰ ਮਰਜ਼ੀ ਆਪਾਂ ਸਹੀ ਟਰੈਵਲ ਕਰ ਸਕਦੇ ਆ। ਸੋ ਸਾਨੂੰ ਤਾਂ ਬਹੁਤ ਵਧੀਆ ਲੱਗਾ ਕਿ ਖੁਸ਼ੀ ਹੈ ਕਿ ਦੁਬਾਰਾ ਸਾਰੇ ਇੱਧਰ ਹੀ ਆ ਜਾਏਗੇ।
ਹਾਂਜੀ, ਉਹ ਤਾਂ ਪਰ ਹਾਲੇ ਜੋ ਲੋਕਲ ਕੀਤਾ ਗਿਆ ਜੀ, ਬਾਕੀ ਹਾਲੇ ਕੁਝ ਸਹੂਲਤਾਂ ਹਾਲੇ ਨਹੀਂ ਮਿਲੀਆਂ, ਉਹ ਅਸੀਂ ਉਮੀਦ ਕਰਾਂਗੇ ਸਰਕਾਰ ਜਲਦੀ ਉਹ ਵੀ ਪੂਰੀਆਂ ਕਰੇ ਜੀ।
ਹਾਂਜੀ ਹਾਂਜੀ
ਬਾਕੀ ਤੁਸੀਂ ਡੇਲੀ ਸਫ਼ਰ ਕਰਦੇ ਹੋ ਵੈਸੇ ਆਪਣਾ?
ਹਾਂਜੀ, ਅਪ ਡਾਊਨ ਡੇਲੀ ਸਫ਼ਰ ਕਰਦੇ ਆ। ਪਹਿਲਾਂ ਸਾਨੂੰ ਉਧਰੋਂ ਆਉਣ ਦੀ ਔਖੀ ਹੁੰਦੀ ਸੀ, ਦੋ ਦੋ ਵਾਰੀ ਟਰੈਵਲ ਕਰਨਾ ਪੈਂਦਾ ਸੀ। ਹੁਣ ਕਿਉਂਕਿ ਜੌਬ ਵਗੈਰਾ ਕਰਦੇ ਆ, ਫਿਰ ਸਹੀ ਮਾਇਨੇ 'ਚ ਅਸੀਂ ਚੱਲ ਜਾਂਦੇ ਆ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਜਿਹੜਾ ਪੁਰਾਣਾ ਬੱਸ ਅੱਡਾ ਰੀਓਪਨ ਕੀਤਾ ਗਿਆ, ਤੁਹਾਨੂੰ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ।
ਅਤੇ ਤੁਸੀਂ ਕਿੱਥੋਂ ਅਪ ਡਾਊਨ ਕਰਦੇ ਸੀ ਜੀ ਪਹਿਲਾਂ?
ਮੈਂ ਜੀ ਸੁੰਦਰ ਤੋਂ ਕਰਦਾ ਜੀ, ਸਮਾਣਾ ਹੋ ਗਿਆ ਜੀ, ਤਾਂ ਮਤਲਬ ਇਦਾਂ ਹੀ ਕਰਦਾ ਜੀ, ਅਪ ਡਾਊਨ ਹੈਗਾ ਆਣਾ ਜਾਣਾ ਜੀ ਰੋਜ਼ ਦਾ।
ਹਾਂ, ਪਹਿਲਾਂ ਤੁਹਾਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੋਣਾ, ਬੱਸ ਉਤਰ ਕੇ ਟੈਂਪੋ ਬਦਲਣਾ ਪੈਂਦਾ ਹੋਣਾ।
ਹਾਂਜੀ ਹਾਂ, ਪਹਿਲਾਂ ਮੈਨੂੰ ਕੀ ਨਾਮ ਹੈ ਜੀ ਨਵੇਂ ਬੱਸ ਸਟੈਂਡ ਜਾਣਾ ਪੈ ਰਿਹਾ ਸੀ, ਹੁਣ ਉੱਧਰ ਜਾਣ ਦੀ ਲੋੜ ਨਹੀਂ ਹੈਗੀ, ਹੁਣ ਇੱਥੇ ਹੀ ਹੈ ਜੀ ਜਿੱਥੇ ਪਹਿਲਾਂ ਸੀ ਜੀ। ਤਾਂ ਕਰਕੇ ਟਾਈਮ ਦੀ ਵੀ ਬੱਚਤ ਹੈਗੀ ਜੀ ਬਹੁਤ।
ਤੁਸੀਂ ਅੱਛਾ ਜੀ, ਤੇ ਆਪਣਾ ਤੁਹਾਨੂੰ ਬੱਸ ਸਟੈਂਡ ਤੇ ਕੀ ਤੁਹਾਨੂੰ ਫੈਸਿਲਿਟੀ ਸਾਰੀਆਂ ਲੱਗਦੀਆਂ ਨੇ ਸਹੀ ਨੇ, ਪੂਰੀਆਂ ਨੇ?
ਨਹੀਂ, ਫੈਸਿਲਿਟੀਆਂ ਤਾਂ ਜੀ ਹਜੇ ਮਤਲਬ ਹਜੇ ਥੋੜੀਆਂ ਬੱਸਾਂ ਚੱਲੀਆਂ ਜੀ ਹਜੇ, ਬਾਕੀ ਥੋੜੀਆਂ ਜਿਹੀਆਂ ਜ਼ਿਆਦਾ ਹੋ ਜਾਣ ਤਾਂ ਜ਼ਿਆਦਾ ਬੈਟਰ ਹੈ ਜੀ। ਕੁਝ ਖਾਣ ਪੀਣ ਦੀਆਂ ਦੁਕਾਨਾਂ ਖੁੱਲ ਜਾਣ, ਜਿਵੇਂ ਵੇਰਕਾ ਦੇ ਬੂਥ ਹੋ ਗਿਆ, ਜਿਵੇਂ ਲੱਸੀ ਵਗੈਰਾ ਹੋ ਗਿਆ ਜਾਂ ਪੈਟੀਸ ਹੋ ਗਿਆ ਜਾਂ ਸਮੋਸਾ, ਚਾਹ ਵਗੈਰਾ, ਇੱਦਾਂ ਦੀ ਦੁਕਾਨਾਂ ਖੁੱਲ ਜਾਣ ਤਾਂ ਜ਼ਿਆਦਾ ਵਧੀਆ ਰਹੇਗਾ ਜੀ। ਕਿਉਂਕਿ ਚਲੋ ਮੈਂ ਤਾਂ ਚਲੋ ਠੀਕ ਹੈ ਨੇੜੇ ਆ ਜੀ, ਜਿਹੜੇ ਦੂਰ ਵਾਲੇ ਨੇ ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ ਆਏਗੀ ਜੀ। ਇਹ ਹੈ ਜਿਹੜੇ ਪਹਿਲਾਂ ਪੁਰਾਣੇ ਦੁਕਾਨਦਾਰ ਸੀ, ਜਿਹੜੇ ਨਾਲ ਮਾਰਕੀਟ ਸੀ, ਉਹਨਾਂ ਨੂੰ ਜ਼ਿਆਦਾ ਫਾਇਦਾ ਹੋਇਆ ਹੈਗਾ ਜੀ, ਕਿਉਂਕਿ ਥੋੜੇ ਬਹੁਤੇ ਕਸਟਮਰ ਆਣਗੇ। ਪਹਿਲਾਂ ਉਹਨਾਂ ਦਾ ਮਤਲਬ ਆਮਦਨੀ ਘਟ ਗਈ ਸੀ ਜੀ, ਮਾਰਕੀਟ ਜ਼ੀਰੋ ਹੋ ਗਈ ਸੀ ਬੱਸ ਸਟੈਂਡ ਜਾਣ ਦੇ ਨਾਲ। ਇਹ ਹੈ ਹੁਣ ਇਹ ਬੱਸ ਸਟੈਂਡ ਥੋੜਾ ਜਿਹਾ ਜ਼ਿਆਦਾ ਚੱਲ, ਜੇ ਜ਼ਿਆਦਾ ਚੱਲੇਗਾ, ਉਹਨਾਂ ਦੁਕਾਨਦਾਰਾਂ ਨੂੰ ਵੀ ਬਹੁਤ ਫਾਇਦਾ ਹੋਏਗਾ ਜੀ।
ਬਾਕੀ ਤੁਸੀਂ ਸਰਕਾਰ ਤੋਂ ਹੋਰ ਕੀ ਉਮੀਦ ਰੱਖਦੇ ਹੋ ਜੀ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਦੋਸਤੋ, ਹੁਣ ਅਸੀਂ ਬੱਸ ਸਟੈਂਡ ਤੋਂ ਬਾਹਰ ਜਾ ਕੇ ਫਰੂਟ ਵਾਲੇ ਰੇਹੜੀ ਵਾਲੇ ਨਾਲ ਤੇ ਆਟੋ ਚਾਲਕ ਮਿਲੇ ਆ ਸਾਡੇ ਭਾਈ ਸਾਹਿਬ। ਸਤਿ ਸ਼੍ਰੀ ਅਕਾਲ ਭਾਜੀ, ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜੀ, ਬੱਸ ਸਟੈਂਡ ਦੁਬਾਰਾ ਸ਼ੁਰੂ ਕਰ ਦਿੱਤੇ ਗਿਆ ਜੀ ਪਟਿਆਲੇ?
ਠੀਕ ਲੱਗਿਆ ਸਰ ਕੰਮ।
ਹੁਣ ਕੰਮ ਕਰਦਾ ਚਲੋ ਹਾਲੇ ਇੱਕਦਮ ਤਾਂ ਨਹੀਂ।
ਇੱਕਦਮ ਸਰ ਹੈ ਨਹੀਂ ਕੰਮ ਸਰ।
ਕਿਉਂਕਿ ਦੇਖੋ 9 ਮਹੀਨੇ, ਸੌਰੀ।
ਸਰ, ਟਾਈਮ ਲੱਗਿਆ ਸਰ ਥੋੜਾ ਜਿਹਾ।
ਹਾਂਜੀ,
ਇਹ ਸਰ ਅੱਗੇ ਸਾਡੀ ਕੰਮ ਚੱਲ ਗਿਆ ਸਰ ਸਾਡਾ, ਅੱਗੇ ਨਾਲੋਂ ਥੋੜਾ ਜਿਹਾ ਚੱਲ ਗਿਆ ਸਰ।
ਚਲੋ ਇਹ ਵੀ ਸਰਕਾਰ ਦੀ ਆਪ ਪਾਰਟੀ ਬਹੁਤ, ਹਾਂਜੀ,
ਆਮ ਪਾਰਟੀ ਬਹੁਤ ਧੰਨਵਾਦ ਹੈ ਜੀ, ਆਮ ਪਾਰਟੀ ਦਾ ਬਹੁਤ ਧੰਨਵਾਦ ਆਮ ਪਾਰਟੀ ਨੂੰ।
ਅਜੀਤਪਾਲ ਕੋਹਲੀ ਜੀ ਦਾ ਜੀ
ਸਰ ਸਾਡਾ ਕੰਮ ਸਰ ਬਹੁਤ ਧੰਨਵਾਦ ਆਮ ਪਾਰਟੀ ਦਾ। ਸਾਡੀ ਚਲੋ ਕੰਮ ਚੱਲ ਗਿਆ ਸਰ, ਬਹੁਤ ਸ਼ੁਕਰੀਆ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਰ ਜੀ, ਆਪਣੇ ਤੁਹਾਡੇ ਵਿਚਾਰ ਦਿੱਤੇ ਆਪਣੇ ਜੀ, thank you so much ਜੀ।
ਦੋਸਤੋ, ਹੁਣ ਅਸੀਂ ਬਾਹਰ ਫਰੂਟ ਵਾਲੀ ਰੇਹੜੀ ਤੇ ਇੱਕ ਭਾਈ ਸਾਹਿਬ ਮਿਲੇ ਜੀ, ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਜੀ। ਬੱਸ ਸਟੈਂਡ ਆ ਜਾਣ ਨਾਲ ਕਿੰਨਾ ਫਰਕ ਪਿਆ ਕਾਰੋਬਾਰ 'ਚ?
ਇਹ ਨਵਾਂ ਬੱਸ ਸਟੈਂਡ ਪੁਰਾਣਾ ਦੁਬਾਰਾ ਰੀਓਪਨ ਹੈ ਜੀ, ਤੇ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਜੀ?
ਮਹਿਸੂਸ ਮਾੜਾ ਮੋਟਾ ਸਾਹ ਆਉਣ ਲੱਗ ਗਿਆ ਜੀ। ਗੇਟ ਬੰਦ ਹੋ ਗਿਆ ਸੀ, ਉੱਧਰੋਂ ਕਣਕਾਂ ਬੰਦ ਕਰਤੀ ਸਰਕਾਰ ਨੇ। ਗਰੀਬ ਆਦਮੀ ਭੁੱਖਾ ਮਰਨ ਵਾਲਾ ਹੋ ਗਿਆ ਜੀ, ਰੋਟੀ ਖਾਣ ਤੋਂ ਔਖੇ ਹੋ ਗਏ ਸੀ। ਉਹ ਚਲੋ ਇਹ ਪੰਜ ਪੈਸੇ ਕੰਮ ਹੋ ਗਿਆ, ਨਹੀਂ ਤਾਂ ਸਾਡੀ ਇੱਕ ਨਹੀਂ ਸੀ, ਪੰਜ ਸੱਤ ਬੰਦੇ ਸਾਡੇ ਅਟੈਕ ਨਾਲ ਮਰ ਗਏ ਨੇ ਕਿ ਅਟੈਕ ਹੋ ਗਿਆ ਜੀ, ਕੰਮਕਾਰ ਬੰਦ ਹੋ ਗਏ ਸਾਰੇ। ਉਹ ਕਈ ਬੰਦੇ ਭਾਗੜਾ ਛਾਲ ਮਾਰਨ ਨੂੰ ਤਿਆਰ ਹੋ ਗਏ, ਬਾਦਸ਼ਾਹ ਨਾ ਆ ਕੇ ਛਾਲ ਮਾਰੀ ਜਾਂਦੀ। ਇਹ ਸਾਰਾ ਸਰਕਾਰ ਦੇ ਬਣਾ ਸੀਗਾ।
ਹਾਂਜੀ, ਉਹ ਤਾਂ ਹੈ ਜੀ। ਦੇਖੋ, ਜੋ ਕੋਈ ਸਰਕਾਰ ਕੋਈ ਨਵੀਂ ਚੀਜ਼ ਕਰਦੀ ਹੈ ਤਾਂ ਸਹੂਲਤ ਦੀ ਦਿੱਕਤਾਂ ਵੀ ਆਉਂਦੀਆਂ ਨੇ, ਨਵੀਂ ਚੀਜ਼ ਐਕਸਪੈਰੀਮੈਂਟ ਕੋਈ ਵੀ ਹੁੰਦਾ।
ਇਹ ਜਿਹੜਾ ਬੱਸ ਸਟੈਂਡ ਆ, ਸਾਨੂੰ ਸਭ ਤੋਂ ਵੱਡੀ ਖੁਸ਼ੀ ਹੈ ਸਾਡੇ ਅਜੀਤਪਾਲ ਸਿੰਘ ਕੋਹਲੀ ਐਮਐਲਏ, ਜਿਨ੍ਹਾਂ ਦੇ ਸਦਕਾ ਸਾਡੀ ਝੋਲੀ 'ਚ ਖੈਰ ਪਈ ਹੈ। ਕਿਸੇ ਨੇ ਸਾਡਾ ਮੁੱਦਾ ਨਹੀਂ ਕਰਾਇਆ, ਕਿਸੇ ਨੇ ਸੁਣਵਾਈ ਨਹੀਂ ਕੀਤੀ, ਉਹਨਾਂ ਨੇ ਸਾਡੀ ਸੁਣਵਾਈ ਵੀ ਕੀਤੀ ਹੈ, ਸਾਡੀ ਝੋਲੀ ਖੈਰ ਵੀ ਪਾਤੀ ਹੈ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਜੀ ਬਿਲਕੁਲ ਗੱਲ ਹੈ ਜੀ, ਭਾਈ ਅਜੀਤਪਾਲ ਸਿੰਘ ਜੀ ਨੇ ਤੁਹਾਡੇ ਨਾਲ ਮੀਟਿੰਗਾਂ ਵੀ ਹੋਈਆਂ, ਟਾਈਮ ਤੋਂ ਟਾਈਮ ਮਿਲਦੇ ਵੀ ਰਹੇ।
ਹਾਂ, ਬਿਲਕੁਲ।
ਉਹਨਾਂ ਦੀ ਕੋਸ਼ਿਸ਼ਾਂ ਸਦਕਾ ਭਗਵੰਤ ਮਾਨ ਜੀ ਨੂੰ ਟਾਈਮ ਨਾਲ ਯਾਦ ਕਰਾਉਂਦੇ ਰਹੇ, ਭਾਵੇਂ ਚਲੋ ਦੇਰ ਹੋਇਆ, ਪਰ ਅਖੀਰ 9 ਮਹੀਨਿਆਂ ਬਾਅਦ ਦੁਬਾਰਾ ਰੀਓਪਨ ਕਰ ਦਿੱਤਾ ਗਿਆ ਜੀ।
ਕਹਿਣ ਦਾ ਬਾਅਦ ਦੁਬਾਰਾ ਬੱਚੇ ਦਾ ਜਨਮ ਹੋ ਗਿਆ ਹੈ, ਕਹਿਣ ਦਾ ਭਾਵ ਇਹ ਹੈ।
ਹਾਂਜੀ ਹਾਂਜੀ ਜੀ, ਕਹਿ ਸਕਦੇ ਆ ਜੀ।
ਥੋੜੇ ਦਿਨ ਟਾਈਮ ਕੱਢ ਕੇ ਨਾ, 2-4 ਦਿਨ ਅਸੀਂ ਕੋਹਲੀ ਸਾਹਿਬ ਨੂੰ ਬੁਲਾ ਕੇ ਪੂਰੀ ਤਰ੍ਹਾਂ ਸਨਮਾਨਿਤ ਕਰਾਂਗੇ, ਤਹਿ ਦਿਲੋਂ ਧੰਨਵਾਦ ਕਰਾਂਗੇ।
ਨਹੀਂ ਨਹੀਂ, ਬਿਲਕੁਲ ਹੈ ਜੀ। ਉਹ ਤਾਂ ਦੇਖੋ ਜੀ, ਜਿੱਥੋਂ ਥੋੜੀ ਜਿਹੀ ਹਾਲੇ ਨਵੀਂ ਹੈ, ਥੋੜਾ ਥੋੜਾ ਟਾਈਮ ਲੱਗੇਗਾ, ਹੋਰ ਬੱਸਾਂ ਵੀ ਆਉਣ ਵਾਲੇ ਸਮੇਂ ਦਿੱਤੀਆਂ ਜਾਣਗੀਆਂ ਸਹੂਲਤਾਂ ਜੀ।
ਹੌਲੀ ਹੌਲੀ ਟੀਰ ਵੱਧ ਜਾਏਗੀ ਸਵਾਰੀਆਂ ਨੂੰ। ਅੱਜ ਪੰਚਮੀ ਸੀ ਜਿਵੇਂ, ਸੁਖਮੈਨ ਸਾਹਿਬ ਮੱਥਾ ਟੇਕਣ ਆਈ ਆ, ਅੱਧੇ ਪਿੰਡ 'ਚ ਰੋਲਾ ਪੈ ਜਾਣਾ ਵੀ ਬੱਸ ਸਟੈਂਡ ਖੁੱਲ ਗਿਆ ਜੀ।
ਹਾਂਜੀ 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 ਹਾਂਜੀ
ਪਰਸੋਂ ਅਸ਼ਟਮੀ ਹੋ ਜਾਏਗੀ, ਮਾਤਾ ਦੇ ਮੰਦਰ ਵਾਲੇ ਆਣਗੇ ਤਾਂ ਉੱਥੇ ਰੋਲਾ ਪੈ ਜਾਏਗਾ ਮੰਡਾ ਵੀ ਬੱਸ ਸਟੈਂਡ ਖੁੱਲ ਚੁੱਕਿਆ ਜੀ। ਸਾਰੀ ਸਵਾਰੀ ਸਹੂਲਤ ਹੋ ਜਾਏਗੀ।
ਹਾਂਜੀ, ਬਹੁਤ, ਹਾਂਜੀ
ਉੱਥੇ ਸਵਾਰੀ ਪਰੇਸ਼ਾਨ ਹੈ, ਜਾਮ ਲੱਗ ਜਾਂਦਾ, ਐਕਸੀਡੈਂਟ ਦਾ ਖਤਰਾ ਹੈ, ਕੋਈ ਉੱਥੇ ਫੈਸਿਲਿਟੀ ਨਹੀਂ ਹੈ।
ਹਾਂਜੀ ਹਾਂਜੀ, ਸਹੀ ਹੈ।
ਇੱਥੇ ਖੁੱਲਾ ਏਰੀਆ, ਕਿੱਥੇ ਉੱਥੇ ਪੈ ਲਾਉਣ ਦੀ ਲੋੜ ਨਹੀਂ ਸੀ, ਇੱਥੇ ਬਣਾ ਬਣਾਇਆ ਸੀਗਾ, ਇਹਨੂੰ ਡਬਲ ਸਟੋਰੀ ਬਣਾ ਦਿੰਦੇ।
ਨਹੀਂ, ਚਲੋ ਥੋੜੀ ਸਹੂਲਤ ਵੀ ਕਰ ਦਿਓ, ਕੋਈ ਟ੍ਰੈਫਿਕ ਦਾ ਕਰਨਾ ਸੀ, ਸੋਚ ਰਹੇ ਸੀ ਉਦੋਂ। ਉਦੋਂ ਸਰਕਾਰ ਵੀ ਦੂਜੀ ਸੀ, ਚਲੋ ਆਮ ਪਾਰਟੀ ਨਹੀਂ ਸੀ ਜੀ, ਸ਼ਾਇਦ ਆਮ ਪਾਰਟੀ ਹੁੰਦੀ ਸ਼ਾਇਦ ਇਹ ਹੋ ਸਕਦਾ ਵੀ ਕੋਈ ਡਿਸੀਜਨ ਲਿੱਤਾ ਜੀ।
ਚਲੋ ਹੁਣ ਵੀ ਆਮ ਆਦਮੀ ਪਾਰਟੀ ਸਾਡੇ ਵਾਸਤੇ ਕੋਈ ਸੋਚੇਗੀ, ਅਸੀਂ ਅੱਗੇ ਨੂੰ ਮੋਹਰਾਂ ਲਾ ਦਿਆਂਗੇ। ਜੇ ਨਹੀਂ ਸੋਚੇਗੀ, ਅਸੀਂ ਵੀ ਕਾਟਾ ਮਾਰ ਦਿਆਂਗੇ।
ਨਹੀਂ ਨਹੀਂ, ਜ਼ਰੂਰ ਸੋਚੇਗੀ ਸਰਕਾਰ। ਨਹੀਂ ਨਹੀਂ, ਜ਼ਰੂਰ ਸੋਚੇਗੀ ਜੀ, ਸੋਚਣਾ ਪੈਣਾ ਹੀ ਹੈ ਦੇਖੋ ਜੀ ਸਰਕਾਰ ਨੂੰ।
ਹੈ ਜੀ। ਰਲ ਮਿਲ ਕੇ ਕੰਮ ਹੁੰਦਾ, ਜੇ ਕੋਈ ਪਾਣਾ ਕੋਈ ਖੋਣਾ ਵੀ ਪਏਗਾ ਜੀ।
ਹਾਂਜੀ, ਇਹ ਤਾਂ ਹੈ ਜੀ।
ਜੇ ਅਸੀਂ ਰੋਟੀ ਖਾਣ ਜੋਗੇ ਹੋ ਜਾਂਗੇ, ਅਸੀਂ ਖੁਸ਼ ਹੋ ਕੇ ਮੋਹਰ ਲਾ ਦੇਂਗੇ, ਲਓ ਜੀ, ਆਮ ਆਦਮੀ ਪਾਰਟੀ ਦੁਬਾਰਾ ਆ ਚੁੱਕੀ ਹੈ।
ਹਾਂਜੀ, ਬਿਲਕੁਲ ਹੈ ਜੀ, ਇਹ ਤਾਂ ਗੱਲ ਸਹੀ ਤੁਹਾਡੀ। ਤੁਹਾਡੇ ਬਹੁਤ ਬਹੁਤ ਸ਼ੁਕਰੀਆ ਹੈ ਜੀ, ਤੁਹਾਡੇ ਆਪਣੇ ਵਿਚਾਰ ਸਾਂਝੇ ਕੀਤੇ ਸਾਡੇ ਨਾਲ ਜੀ।
Thank you sir.
ਦੋਸਤੋ, ਇਹ ਸੀ ਅੱਜ ਦੀ ਬੱਸ ਸਟੈਂਡ ਦੀ ਅਪਡੇਟ ਜੀ, ਕੁਝ ਰਲੇ ਮਿਲੇ ਵਿਚਾਰ ਲੋਕਾਂ ਦੇ ਜੀ। ਬਾਕੀ ਕੁੱਲ ਮਿਲਾ ਕੇ ਆਪ ਪਾਰਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਪਟਿਆਲੇ ਨੂੰ ਇੱਕ ਨਵਾਂ ਬੱਸ ਸਟੈਂਡ ਦਿੱਤਾ ਗਿਆ ਜੀ। ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਐਸੀਆਂ ਸ਼ਾਨਦਾਰ ਵੀਡੀਓ ਵਲੌਗ ਲਈ ਸਾਡੇ ਚੈਨਲ ਨਾਲ ਜੁੜੇ ਰਹੋ, ਘੰਟੀ ਦਾ ਬਟਨ ਦਬਾ ਕੇ ਰੱਖੋ ਤਾਂ ਕਿ ਐਸੇ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦੀ ਰਹੇ। ਅੱਜ ਦੀ ਵੀਡੀਓ ਦੇਖਣ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। Thank you so much. ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਦੋਸਤੋ।